ਸੰਗਤ ਜੀ, ਸਾਖੀ ਡੱਡੂ ਤੇ ਹੰਸ। ਇੱਕ ਦਫਾ ਇੱਕ ਹੰਸ ਇੱਕ ਝੀਲ ਤੋਂ ਉੱਡ ਕੇ ਦੂਸਰੀ ਝੀਲ ਵੱਲ ਜਾ ਰਿਹਾ ਸੀ। ਰਾਹ ਵਿੱਚ ਥੱਕ ਕੇ ਇੱਕ ਖੂਹ ਦੇ ਕਿਨਾਰੇ ਬੈਠ ਗਿਆ। ਉਸ ਖੂਹ ਵਿੱਚ ਇੱਕ ਡੱਡੂ ਸੀ। ਉਸ ਡੱਡੂ ਨੇ ਪੁੱਛਿਆ, ਭਾਈ, ਤੂੰ ਕੌਣ ਹੈ ਤੇ ਕਿੱਥੋਂ ਆਇਆ ਹੈ? ਹੰਸ ਨੇ ਜਵਾਬ ਦਿੱਤਾ ਕਿ ਮੈਂ ਸਮੁੰਦਰ ਦੇ ਕਿਨਾਰੇ ਰਹਿਣ ਵਾਲਾ ਇੱਕ ਪੰਛੀ ਹਾਂ ਔਰ ਮੋਤੀ ਚੁਗ ਕੇ ਖਾਂਦਾ ਹਾਂ। ਤਾਂ ਡੱਡੂ ਨੇ ਪੁੱਛਿਆ ਕਿ ਸਮੁੰਦਰ ਕਿਤਨਾ ਕੁ ਵੱਡਾ ਹੈ? ਹੰਸ ਨੇ ਕਿਹਾ ਕਿ ਬਹੁਤ ਵੱਡਾ ਹੈ। ਡੱਡੂ ਨੇ ਥੋੜ੍ਹੀ ਦੂਰ ਹੋ ਕੇ ਪੁੱਛਿਆ, ਇਤਨਾ ਕੁ ਹੋਵੇਗਾ? ਉਸ ਨੇ ਕਿਹਾ ਕਿ ਨਹੀਂ, ਬਹੁਤ ਵੱਡਾ। ਡੱਡੂ ਨੇ ਥੋੜ੍ਹਾ ਹੋਰ ਚੱਕਰ ਕੱਟ ਕੇ ਕਿਹਾ, ਇਤਨਾ ਕੁ? ਹੰਸ ਨੇ ਕਿਹਾ, ਨਹੀਂ, ਬਹੁਤ ਵੱਡਾ। ਡੱਡੂ ਨੇ ਖੂਹ ਦਾ ਸਾਰਾ ਚੱਕਰ ਕੱਟ ਕੇ ਕਹਿਣ ਲੱਗਾ, ਇਤਨਾ ਕੁ? ਹੰਸ ਨੇ ਕਿਹਾ ਕਿ ਸਮੁੰਦਰ ਇਸ ਤੋਂ ਵੀ ਬਹੁਤ ਵੱਡਾ ਹੈ। ਤਾਂ ਡੱਡੂ ਕਹਿੰਦਾ ਹੈ, ਤੂੰ ਝੂਠਾ ਏ, ਬੇਈਮਾਨ ਹੈ, ਇਸ ਤੋਂ ਵੱਡਾ ਹੋ ਹੀ ਨਹੀਂ ਸਕਦਾ। ਸੋ ਜਿਹੜੀ ਗੱਲ ਸਾਡੀ ਸਮਝ ਤੋਂ ਬਾਹਰ ਹੋਵੇ, ਅਸੀਂ ਉਸ ਨੂੰ ਮੰਨਣ ਵਾਸਤੇ ਤਿਆਰ ਹੀ ਨਹੀਂ ਹੁੰਦੇ ਤੇ ਕਹਿ ਦਿੰਦੇ ਹਾਂ ਕਿ ਦੱਸਣ ਵਾਲਾ ਝੂਠਾ ਹੈ।